ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ ਸੱਤ ਤੇ exercise ਸੱਤ ਪੁਆਇੰਟ ਤਿੰਨ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਹੇਠਾਂ ਦਿੱਤੇ ਆਕ੍ਰਿਤੀਆਂ ਵਿੱਚੋਂ ਸਮਿਤ ਆਕ੍ਰਿਤੀਆਂ ਤੇ ਚੱਕਰ ਲਾਓ। ਸਮਿਤ ਕੀ ਹੁੰਦਾ ਬੱਚੋ? ਦੇਖੋ, ਇਹ ਦੋ ਸ਼ਬਦਾਂ ਨਾਲ ਬਣਿਆ ਹੈ, ਸਮ ਪਲੱਸ ਮਿਤੀ। ਸਮਮਿਤੀ ਦਾ ਮਤਲਬ ਹੁੰਦਾ, ਸਮ ਦਾ ਮਤਲਬ ਹੁੰਦਾ ਬੱਚੋ ਇੱਕ ਸਮਾਨ, ਬਰਾਬਰ, ਮਿਤੀ ਦਾ ਮਤਲਬ ਚਿੱਤਰ ਜਾਂ ਆਕ੍ਰਿਤੀ। ਇੱਕ ਜਾਂ ਭਾਗ ਕਹਿ ਦਈਏ ਆਪਾਂ, ਇੱਕੋ ਜਿਹੇ ਭਾਗਾਂ ਵਿੱਚ ਵੰਡਣ ਨੂੰ ਆਪਾਂ, ਜਿਹੜੀ ਚੀਜ਼ ਨੂੰ ਆਪਾਂ ਬਰਾਬਰ ਬਰਾਬਰ ਵੰਡ ਸਕਦੇ ਹਾਂ, ਉਹਨੂੰ ਆਪਾਂ ਸਮਿਤੀ ਆਕ੍ਰਿਤੀਆਂ ਕਹਿੰਦੇ ਹਾਂ। ਠੀਕ ਹੈ? ਤੇ ਆਹ ਦੇਖੋ ਬੱਚੋ, ਉਰੇ ਕਿਹੜਾ ਹੈ ਜਿਹਨੂੰ ਆਪਾਂ ਸਮਿਤੀ ਆਕ੍ਰਿਤੀ ਆਖ ਸਕਦੇ ਹਾਂ? ਉਹ ਹੈ ਬੱਚੋ ਆ ਜਹਾਜ਼। ਠੀਕ ਹੈ? ਇਹਨੂੰ ਜੇ ਆਪਾਂ ਵਿੱਚੋਂ ਬਰਾਬਰ ਬਰਾਬਰ ਵੰਡਾਂਗੇ ਤਾਂ ਦੇਖੋ ਕੀ ਹੋਊਗਾ, ਇਹ ਦੋਨੇ ਪਾਸੇ ਇੱਕੋ ਜਿਹੀ ਹੋਊਗੀ। ਇਸ ਕਰਕੇ ਇਹਨੂੰ ਆਪਾਂ ਕਹਿ ਸਕਦੇ ਹਾਂ ਇਹ ਕੀ ਹੈ? ਸਮਿਤ ਆਕ੍ਰਿਤੀ ਹੈ। ਠੀਕ ਹੈ? ਅੱਗੇ ਦੇਖੋ ਬੱਚੋ, ਦਿੱਤੇ ਚਿੱਤਰਾਂ ਵਿੱਚ ਸਮਿਤੀ ਰੇਖਾ ਬਣਾਓ। ਸਮਿਤੀ ਰੇਖਾ ਦਾ ਮਤਲਬ ਹੈ ਉਹ ਲਾਈਨ ਬਣਾਉਣੀ ਹੈ ਜਿਸ ਨਾਲ ਇਹ ਪੂਰੇ ਬਰਾਬਰ ਬਰਾਬਰ ਵੰਡੇ ਜਾਣ, ਯਾਨੀ ਕਿ ਸਮਿਤ ਚਿੱਤਰ ਹੋਣ। ਆ ਦੇਖੋ, ਐਂ ਵੰਡਾਂਗੇ। ਇਹ ਐਲ ਨਹੀਂ ਹੈ ਬੱਚੋ, ਤੁਹਾਡੀ ਕਿਤਾਬ 'ਚ, ਤੁਹਾਡੇ ਸਿਲੇਬਸ 'ਚ ਨਹੀਂ ਹੈ। ਇਹਨੂੰ ਬੱਚੋ ਐਂ ਵੰਡ ਦਿਆਂਗੇ ਤੇ ਕੇ ਨੂੰ ਬੱਚੋ ਆਪਾਂ ਇਸ ਤਰ੍ਹਾਂ ਵੰਡਾਂਗੇ ਤੇ ਹਾਰਟ ਨੂੰ ਬੱਚੋ ਆਪਾਂ ਇਸ ਤਰ੍ਹਾਂ ਵੰਡਾਂਗੇ। ਠੀਕ ਹੈ? ਇਹ ਇਹਨਾਂ ਦੀ ਕੀ ਹੈ ਬੱਚੋ? ਸਮਿਤ ਆਕ੍ਰਿਤੀ ਹੈ। ਠੀਕ ਹੈ? ਐਲ ਜਿਹੜਾ ਹੈ ਤੁਸੀਂ ਨਹੀਂ ਕਰਨਾ, ਇਹ ਤੁਹਾਡੀ ਕਿਤਾਬ 'ਚ ਨਹੀਂ ਹੈ। ਠੀਕ ਹੈ ਬੱਚੋ? ਅੱਗੇ ਦੇਖੋ, ਹੇਠਾਂ ਦਿੱਤੇ ਆਕ੍ਰਿਤੀਆਂ ਦੀ ਸਮਿਤੀ ਰੇਖਾ ਖਿੱਚੋ। ਸਮਿਤੀ ਰੇਖਾ ਖਿੱਚਣੀ ਹੈ। ਦੇਖੋ, ਇਹ ਬਲਬ ਨੂੰ ਆਪਾਂ ਕਿਵੇਂ ਕਰ ਸਕਦੇ ਹਾਂ? ਇਸ ਤਰ੍ਹਾਂ। ਠੀਕ ਹੈ? ਜੇ ਆਪਾਂ ਬਲਬ ਨੂੰ ਇਸ ਤਰ੍ਹਾਂ ਵੰਡਾਂਗੇ ਤਾਂ ਦੋਨੇ ਪਾਸੇ ਬਰਾਬਰ ਭਾਗ ਨਹੀਂ ਹੋਇਆ। ਇਸ ਕਰਕੇ ਆਪਾਂ ਬਲਬ ਨੂੰ ਕਿਵੇਂ ਵੰਡਾਂਗੇ? ਇਸ ਤਰ੍ਹਾਂ ਵੰਡਾਂਗੇ। ਤੇ ਇਹਨੂੰ ਦੇਖੋ ਬੱਚੋ, ਇਸ ਤਰ੍ਹਾਂ ਵੰਡਾਂਗੇ। ਜੇ ਆਪਾਂ ਇਸ ਤਰ੍ਹਾਂ ਵੰਡਾਂਗੇ ਤਾਂ ਦੇਖੋ ਥੱਲੇ ਤਾਂ ਇਹ ਆ ਰਹੇ ਨੇ, ਉੱਪਰ ਨਹੀਂ ਆ ਰਹੇ। ਜੇ ਇਹ ਨਹੀਂ ਹੁੰਦੇ ਫਿਰ ਆਪਾਂ ਵੰਡ ਸਕਦੇ ਸੀ। ਹੁਣ ਆਪਾਂ ਇਸ ਤਰ੍ਹਾਂ। ਹਾਂ, ਪਤੰਗ ਨੂੰ ਦੇਖੋ ਆਪਾਂ ਜਿਹੜੀ ਹੈ ਬੱਚੋ ਕਿਸ ਤਰ੍ਹਾਂ ਵੰਡਾਂਗੇ? ਇਸ ਤਰ੍ਹਾਂ। ਠੀਕ ਹੈ? ਆ ਗੇਟ ਨੂੰ ਬੱਚੋ ਆਪਾਂ ਇਸ ਤਰ੍ਹਾਂ, ਆ ਟੇਬਲ ਨੂੰ ਬੱਚੋ ਆਪਾਂ ਕਿਵੇਂ ਵੰਡ ਸਕਦੇ ਹਾਂ? ਟੇਬਲ ਨੂੰ ਆਪਾਂ ਇਸ ਤਰ੍ਹਾਂ ਵੀ ਵੰਡ ਸਕਦੇ ਹਾਂ ਤੇ ਟੇਬਲ ਨੂੰ ਇਸ ਤਰ੍ਹਾਂ ਵੀ ਵੰਡ ਸਕਦੇ ਹਾਂ। ਇਹਨੂੰ ਦੇਖੋ ਬੱਚੋ, ਐਂ ਵੀ ਵੰਡ ਸਕਦੇ ਹਾਂ, ਐਂ ਵੀ ਵੰਡ ਸਕਦੇ ਹਾਂ, ਐਂ ਵੀ ਵੰਡ ਸਕਦੇ ਹਾਂ, ਐਂ ਵੀ ਵੰਡ ਸਕਦੇ ਹਾਂ। ਕਿਵੇਂ ਮਰਜ਼ੀ ਆਪਾਂ ਇਹਨੂੰ ਵੰਡ ਸਕਦੇ ਹਾਂ। ਠੀਕ ਹੈ ਬੱਚੋ? ਅੱਗੇ ਦੇਖੋ, ਬਿੰਦੂਦਾਰ ਰੇਖਾ ਨੂੰ ਸਮਿਤੀ ਰੇਖਾ ਮੰਨਦੇ ਹੋਏ ਚਿੱਤਰ ਪੂਰਾ ਕਰੋ। ਚਿੱਤਰ ਪੂਰਾ ਕਰਨਾ ਹੈ। ਦੇਖੋ, ਤਾਂ ਇੱਧਰ ਵੀ ਜਿਸ ਤਰ੍ਹਾਂ ਦਾ ਇੱਧਰ ਹੈ, ਇਸੇ ਤਰ੍ਹਾਂ ਦਾ ਇਸ ਪਾਸੇ ਹੋਊਗਾ, ਹਨਾ? ਠੀਕ ਹੈ, ਇਸ ਤਰ੍ਹਾਂ ਦਾ ਹੋਊਗਾ। ਇਸੇ ਤਰ੍ਹਾਂ ਉਰੇ ਦੇਖੋ ਬੱਚੋ, ਠੀਕ ਹੈ, ਇਸੇ ਤਰ੍ਹਾਂ ਉਰੇ ਦੇਖੋ ਬੱਚੋ, ਠੀਕ ਹੈ, ਇਸ ਤਰ੍ਹਾਂ ਦੇ ਬਣੇ ਹੋਣਗੇ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you ਬੱਚੋ।